ਗੁਰੂ ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਸਤਾਰ੍ਹਵੀਂ ਸਦੀ ਦਾ ਉਹ ਭਿਆਨਕ ਦੌਰ ਜਦੋਂ ਮੁਗਲ ਬਾਦਸ਼ਾਹ ਔਰੰਗਜ਼ੇਬ ਦਾ ਅਤਿਆਚਾਰ ਸਾਰੇ ਭਾਰਤ ਤੇ ਛਾਇਆ ਹੋਇਆ ਸੀ। ਦੇਸ਼ ਦੀ ਹਵਾ ਵਿੱਚ ਵੀ ਖੌਫ ਸੀ। ਮੰਦਿਰ ਢਾਏ ਜਾ ਰਹੇ ਸਨ ਤੇ ਕਸ਼ਮੀਰੀ ਪੰਡਿਤਾਂ ਨੂੰ ਆਪਣਾ ਧਰਮ ਛੱਡ ਕੇ ਇਸਲਾਮ ਕਬੂਲ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਸੀ। ਭਾਰਤ ਨੂੰ ਇਸਲਾਮੀ ਰਾਜ ਬਣਾਉਣ ਦੀ ਨੀਅਤ ਨਾਲ ਕਾਨੂੰਨ, ਹੁਕਮ, ਜ਼ੁਲਮ ਹਰ ਲੰਘਦੇ ਦਿਨ ਹੋਰ ਵੀ ਕਠੋਰ ਅਤੇ ਬੇਰਹਿਮ ਹੁੰਦੇ ਜਾ ਰਹੇ ਸਨ। ਜਦੋਂ ਸਥਿਤੀ ਨਾ ਸਹਿਣਯੋਗ ਹੋ ਗਈ ਤਾਂ ਕਸ਼ਮੀਰ ਦੇ ਪੰਡਤਾਂ ਨੇ ਨਿਰਣੈ ਕੀਤਾ ਕਿ ਹੁਣ ਉਹ ਉਸ ਮਹਾਨ ਆਤਮਾ ਦੇ ਦਰ ਤੇ ਜਾਣਗੇ ਜੋ ਉਹਨਾਂ ਦੇ ਧਰਮ, ਉਹਨਾਂ ਦੀ ਆਸਥਾ ਅਤੇ ਉਹਨਾਂ ਦੀ ਪਹਿਚਾਣ ਦੀ ਰੱਖਿਆ ਕਰ ਸਕੇ। ਸੈਂਕੜੇ ਕਸ਼ਮੀਰੀ ਪੰਡਤ ਮਹੰਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਦਿਲ ਵਿੱਚ ਦਰਦ ਅਤੇ ਅੱਖਾਂ ਵਿੱਚ ਆਸ ਲੈ ਕੇ ਤੁਰ ਪਏ ਅਤੇ ਪਹੁੰਚੇ ਪੰਜਾਬ ਦੀ ਪਾਵਨ ਧਰਤੀ, ਆਨੰਦ ਦੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ। ਉਹ ਪਵਿੱਤਰ ਨਗਰੀ ਜਿਸ ਨੂੰ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਸੋਲਾਂ ਸੌ ਪੈਂਹਠ ਵਿੱਚ ਵਸਾਇਆ ਸੀ ਅਤੇ ਜੋ ਅੱਜ ਖਾਲਸਾ ਪੰਥ ਦੀ ਅਧਿਆਤਮਿਕ ਰਾਜਧਾਨੀ ਵਜੋਂ ਮੰਨੀ ਜਾਂਦੀ ਹੈ। ਉਹ ਦਰਬਾਰ ਵਿੱਚ ਪਹੁੰਚੇ, ਰੋਂਦੇ ਹੋਏ, ਟੁੱਟੇ ਹੋਏ। ਗੁਰੂ ਸਾਹਿਬ ਨੇ ਉਹਨਾਂ ਦੀ ਪੀੜ ਸੁਣੀ ਅਤੇ ਫਰਮਾਇਆ, ਹਿੰਦ ਧਰਮ ਦੀ ਰੱਖਿਆ ਲਈ ਹੁਣ ਕਿਸੇ ਮਹਾਨ ਸ਼ਖਸ ਨੂੰ ਆਪਣਾ ਸਿਰ ਵਾਰ ਕੇ ਨਵੀਂ ਜੋਤ ਜਗਾਉਣੀ ਪਵੇਗੀ। ਤਦ ਉਹਨਾਂ ਦੇ ਨਾਲ ਖੜੇ ਨੌ ਸਾਲਾ ਬਾਲਕ ਗੁਰੂ ਗੋਬਿੰਦ ਰਾਏ ਨੇ ਕਿਹਾ, ਪਿਤਾ ਜੀ, ਇਸ ਵੇਲੇ ਤੁਹਾਡੇ ਤੋਂ ਵੱਡਾ ਮਹਾਨ ਕੌਣ? ਉਹੀ ਸੀ ਉਹ ਪਵਿੱਤਰ ਸਮਾਂ ਜਦੋਂ ਧਰਮ ਦੀ ਰੱਖਿਆ ਲਈ ਇੱਕ ਜੋਤ, ਇੱਕ ਨੂਰ ਆਪਣਾ ਸਿਰ ਨਿਛਾਵਰ ਕਰਨ ਲਈ ਤਿਆਰ ਹੋ ਗਏ। ਫਿਰ ਗੁਰੂ ਸਾਹਿਬ ਨੇ ਦਿੱਲੀ ਵੱਲ ਰੁਖ ਕੀਤਾ। ਨਾਲ ਸਨ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਅਤੇ ਆਗਰਾ ਪਹੁੰਚ ਕੇ ਆਪਣੇ ਆਪ ਨੂੰ ਗ੍ਰਿਫਤਾਰ ਕਰਵਾ ਦਿੱਤਾ। ਉਹਨਾਂ ਨੂੰ ਦਿੱਲੀ ਵਿਖੇ ਕੋਤਵਾਲੀ ਵਿੱਚ ਕੈਦ ਕੀਤਾ ਗਿਆ। ਉਹਨਾਂ ਅੱਗੇ ਸ਼ਰਤ ਰੱਖੀ ਗਈ, ਇਸਲਾਮ ਕਬੂਲ ਕਰ ਲਓ, ਨਹੀਂ ਤਾਂ ਮੌਤ ਲਈ ਤਿਆਰ ਰਹੋ। ਪਰ ਗੁਰੂ ਸਾਹਿਬ ਅਡੋਲ ਰਹੇ। ਉਹ ਕਹਿੰਦੇ ਸਨ, ਜੇ ਗੁਰੂ ਹੀ ਜ਼ਬਰ ਨਾਲ ਧਰਮ ਬਦਲ ਲਏ ਤਾਂ ਹਿੰਦੁਸਤਾਨ ਦੇ ਕਰੋੜਾਂ ਲੋਕ ਝੁਕ ਜਾਣਗੇ, ਪਰ ਜੇ ਗੁਰੂ ਨਾ ਝੁਕਿਆ ਤਾਂ ਇਸ ਧਰਤੀ ਤੇ ਫੇਰ ਕਦੇ ਕੋਈ ਜ਼ਬਰਦਸਤੀ ਧਰਮ ਨਹੀਂ ਬਦਲਵਾ ਸਕੇਗਾ। ਗੁਰੂ ਸਾਹਿਬ ਸਾਹਮਣੇ ਤਿੰਨਾਂ ਗੁਰਸਿੱਖਾਂ ਨੂੰ ਅਣਮਨੁੱਖੀ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਗਿਆ। ਪਰ ਫੇਰ ਵੀ ਗੁਰੂ ਤੇਗ ਬਹਾਦਰ ਜੀ ਸਿਰੜਤਾ, ਅਡੋਲਤਾ ਅਤੇ ਸ਼ਾਂਤ ਚਿੱਤ ਹੋ ਕੇ ਖੜੇ ਰਹੇ।
ਅਤੇ ਫੇਰ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਦਿੱਲੀ ਦੇ ਚਾਂਦਨੀ ਚੌਕ ਵਿੱਚ ਧਰਮ ਦੀ ਰੱਖਿਆ ਲਈ ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਅਰਪਣ ਕਰ ਦਿੱਤਾ। ਅੱਜ ਉਸੇ ਸਥਾਨ ਉੱਪਰ ਗੁਰਦੁਆਰਾ ਸੀਸਗੰਜ ਸਾਹਿਬ ਬਣਾਇਆ ਗਿਆ ਹੈ। ਇਤਿਹਾਸ ਵਿੱਚ ਇਹ ਪਹਿਲੀ ਅਤੇ ਅਦੁੱਤੀ ਘਟਨਾ ਹੈ ਜਦੋਂ ਕਿਸੇ ਮਹਾਂਪੁਰਖ ਨੇ ਕਿਸੇ ਹੋਰ ਧਰਮ ਦੀ ਰੱਖਿਆ ਲਈ ਆਪਣਾ ਸੀਸ ਦੇ ਕੇ ਸ਼ਹਾਦਤ ਦਿੱਤੀ ਹੋਵੇ। ਉਹਨਾਂ ਨੇ ਹਿੰਦ ਦੀ ਲਾਜ ਰੱਖੀ, ਹਿੰਦੂਆਂ ਦਾ ਵਿਸ਼ਵਾਸ ਬਚਾਇਆ ਤੇ ਧਰਮ ਦੀ ਜੋਤ ਨੂੰ ਬੁਝਣ ਨਹੀਂ ਦਿੱਤਾ। ਇਸ ਲਈ ਭਾਰਤ ਨੇ ਸ਼ਰਧਾ ਨਾਲ ਉਹਨਾਂ ਨੂੰ ਕਿਹਾ, ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ। ਇਹੋ ਜਿਹੇ ਦੈਵੀ ਤਿਆਗ ਦੀ ਮੂਰਤ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਤੇ ਅਸੀਂ ਉਹਨਾਂ ਦੇ ਚਰਨਾਂ ਵਿੱਚ ਕੋਟਨ ਕੋਟ ਪ੍ਰਣਾਮ ਕਰਦੇ ਹਾਂ।